ਲਾਈ ਮਿੱਤਰੋ ਜਿਹੜਾ ਤੁਸੀਂ ਸਵਰਾਜ 852 ਵੇਖ ਰਹੇ ਹੋ ਨਾ ਇਹ ਪਿੰਡ ਰੋੜੀ ਜ਼ਿਲ੍ਹਾ ਸਰਸੇ ਦਾ ਜਿਹੜਾ ਟਰੈਕਟਰ ਇਹ ਅੱਜ ਤੋਂ 2 2.5 ਮਹੀਨੇ ਪਹਿਲਾਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈਆਂ ਸੀਗੀਆਂ ਵੀ ਅੱਗ ਦੇ ਕਾਰਨ ਇਹ ਟਰੈਕਟਰ ਜਿਹੜਾ ਸਾਰਾ ਅੱਗ ਖਤਮ ਹੋ ਗਿਆ ਸੀ ਅੱਗ ਲੱਗਣ ਕਾਰਨ ਇਹ ਟਰੈਕਟਰ ਖੜੀ ਕਣਕ ਦੇ ਵਿੱਚ ਹੈ ਨਾ ਕਣਕ ਵੱਢੀ ਜਾਂਦੇ ਸੀ ਵੀਰ ਹਾਂ ਵੱਢੀ ਜਾਂਦੇ ਸੀ ਹੈਨਾ ਮੈਂ ਤੇ ਵੱਢੀ ਜਾਂਦੇ ਸੀ ਤੇ ਟਰੈਕਟਰ ਮਿੱਤਰੋ ਸਾਰਾ ਖਤਮ ਹੋ ਗਿਆ ਸੀਗਾ ਤੇ ਦੁਬਾਰੇ ਸਾਰਾ ਕਹ ਦੀ ਵੀ ਰੀਪੇਂਟ ਹੋਇਆ ਟਰੈਕਟਰ ਸਾਰਾ A to Z ਕੰਮ ਹੋਇਆ ਟਰੈਕਟਰ ਦਾ ਤੇ ਤੁਸਾਨੂੰ ਬਖਾਉਣਿਆ ਵੀਡੀਓ ਨੂੰ ਬਈ ਸ਼ੇਅਰ ਕਰਦੇ ਹੋ ਤੇ ਆਪਣੇ ਚੈਨਲ ਨੂੰ ਮਾਲਵਾ ਟਰੈਕਟਰ ਨੂੰ ਜਰੂਰ ਸਬਸਕ੍ਰਾਈਬ ਕਰ ਲਓ YouTube ਦੇ ਉੱਤੇ ਜਾ ਕੇ ਤੇ ਬਾਕੀ ਆਪਣੇ ਨਾਲ ਤੇਜੂਆ ਤੇਜੂ ਨੇ ਟਰੈਕਟਰ ਨੂੰ ਸਾਰੇ ਨੂੰ ਪ੍ਰੋਪਰ ਤਿਆਰ ਕੀਤਾ ਜਨਾ ਗੱਲਬਾਤ ਕਰਦੇ ਆ ਆਜੋ ਕਿਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋਰ ਕਿਵੇਂ ਤੇਜੂ ਠੀਕ ਆ ਠੀਕ ਆ ਬਈ ਵਰੀਆ ਤੇ ਕਰਤਾ ਫਿਰ ਰੈਡੀ ਹੈ ਜਮਾ ਛੋਟਾ ਤੇ ਉਹ ਉਹਦੇ ਦਾ ਦੇਖਣਯੋਗ ਹਾਲਤ ਹੈ ਨਹੀਂ ਜੇ ਟਰੈਕਟਰ ਦੀ ਹੈ ਨਾ ਜੇ ਆਪਾਂ ਹੁਣ ਉਹਦੇ ਦਾ ਰੋਣਾ ਆਉਂਦਾ ਹੀ ਹਰੇਕ ਬੰਦੇ ਦੀ ਭੁੱਬ ਨਿਕਲਦੀ ਸੀ ਦੇਖ ਕੇ ਜੀ ਹੁਣ ਵੀ ਜਦੋਂ ਆਹ ਵੀਡੀਓ ਪਾਈ ਆਪਣੀ ਇਹ ਚ ਪੁਰਾਣੀਆਂ ਫੋਟੋ ਜ ਮੱਚੇ ਦੀਆਂ ਫੋਟੋਆਂ ਨਾਲ ਪਾ ਦਿਓ ਠੀਕ ਆ ਉਹ ਚ ਪਤਾ ਲੱਗੂਗਾ ਵੀ ਇਹ ਕੀ ਬਣ ਗਿਆ ਸੀ ਹਾਂ ਕੀ ਚੀਜ਼ ਬਣ ਗਈ ਸੀ ਟਰੈਕਟਰ ਦੀ ਸਾਰਾ ਅੱਗ ਲੱਗਣ ਕਾਰਨ ਇਹ ਤਾਂ ਜਿੰਨਾ ਪਲਾਸਟਿਕ ਦਾ ਸਮਾਨ ਸੀ ਜੋ ਵੀ ਹਰਾ ਅੱਗ ਇੰਨੀ ਕੁ ਜ਼ਿਆਦਾ ਸੀਗੀ ਕਿ ਵੀ ਇਹਦੇ ਆਹ ਸਾਰਾ ਸ਼ੋਅ ਵਗੈਰਾ ਮੜਗਾੜ ਵੈਰਾ ਸਾਰੇ ਫੜ ਪੈ ਗਏ ਸੀ ਸਾਰੇ ਲੋਹਾ ਢਲ ਗਿਆ ਇਹ ਕਹਿੰਦਾ ਲਾਲ ਹੋ ਕੇ ਠੰਡਾ ਹੋਇਆ ਠੀਕ ਆ ਸੂਆ ਵਗੈਰਾ ਜਿਵੇਂ ਆਹ ਪੱਲੇ ਪੂਲੇ ਜਾਲੀਆਂ ਇਹ ਆ ਸਾਰੇ ਇਹਦੇ ਨਾਲ ਦੇ ਆ ਹੁਣ ਵੀ ਬਿਲਕੁਲ ਕਈ ਬੰਦੇ ਤਾਂ ਕਹਿੰਦੇ ਸੀਗੇ ਵੀ ਆਹ ਚੇਂਜ ਕਰਨੀ ਪੈਣੀ ਆਹ ਤੀਜਾ ਮਾੜਾ ਨੇੜੇ ਆ ਕੇ ਦਿਖਾ ਦੇ ਠੀਕ ਆ ਸਾਰੇ ਆ ਪੱਲੇ ਕਹਿੰਦੇ ਚੇਂਜ ਕਰਨੇ ਪੈਣਗੇ ਪਰ ਆਪਾਂ ਸਾਰਾ ਕੁਝ ਦਾ ਉਹੀ オリジナル ਉਹ オリジナル ਹੀ ਆ ਕੱਲਾ ਪੇਂਟ ਪੇਂਟ ਕੀਤਾ ਇਹਦੇ ਪੇਂਟ ਕੀਤਾ ਠੀਕ ਆ ਬਾਕੀ ਆ ਆ ਤੀਜਾ ਦਾ ਹੁਣ ਸਾਰੇ ਨਵੇਂ ਪੈ ਗਏ ਤਾਂ ਸਾਰਾ A to Z ਹੈ ਨਾ ਜੋ ਵੀ ਇਹਦਾ ਸਮਾਨ ਸੀ ਪਲਾਸਟਿਕ ਦਾ ਸਾਰਾ ਕੁਝ ਢਲ ਕੇ ਇਹਦੇ ਉੱਪਰ ਜੰਮਿਆ ਹੋਇਆ ਸੀਗਾ ਠੀਕ ਆ ਹਜੇ ਆਪਾਂ ਨੂੰ ਜਿਹੜਾ ਕੋਈ ਪੁਰਾਣਾ ਟਰੈਕਟਰ ਆਉਂਦਾ ਕੋਲ ਕੇ ਪੇਂਟ ਕਰਨਾ ਜਾਂ ਕੁਝ ਵੀ ਕਰਨਾ ਜਿਵੇਂ ਉਹਣਾ ਜਦੋਂ ਛੇਕ ਲੱਗਦਾ ਆ ਟਾਇਰਾਂ ਦੇ ਨਾਲ ਆ ਮਗਰਾੜ ਮੂਡ ਫਿਰ ਜਾਵਾਂਗਾ ਉਹ ਹੋ ਗਿਆ ਉਹਨਾਂ ਦੇ ਛੇਕੇ ਦੇ ਨਾਲ ਸਾਰੇ ਫਾੜਟ ਪਏ ਸੀ ਇੱਥੇ ਜਿੰਨਾ ਐ ਇਨ੍ਹਾਂ ਚ ਕੁੱਬ ਪਏਗੇ ਸੀ ਆ ਮੜੇ ਨੇੜੇ ਆ ਕੇ ਦਿਖਾ ਦੇ ਇਨ੍ਹਾਂ ਚ ਕੁੱਬ ਪਏ ਵੀ ਸੀ ਇੱਧਰ ਉੱਪਰ ਚੱਕੇ ਵੀ ਸੀ ਅਸਾ ਉੱਪਰ ਚੱਕੇ ਗਏ ਸੀ ਪੁਰਾਣੀਆਂ ਫੋਟੋਆਂ ਵੀ ਤੁਸੀਂ ਦੇਖ ਬੈਂਡ ਪੈ ਗਿਆ ਉਹਦੇ ਨਾਲ ਛੇਕੇ ਦੇ ਨਾਲ ਹਾਂ ਠੀਕ ਆ ਬਾਈ ਮਿੱਤਰੋ ਇਧਰੋਂ ਰੰਬ ਰੰਬ ਚੈੱਕ ਕਰਾ ਦੇ ਦੁਬਾਰੇ ਟਰੈਕਟਰ ਦੀ ਕਹਦੇ ਦੁਬਾਰੇ ਜਨਮ ਹੋਇਆ ਟਰੈਕ ਤੇ ਬੈਕ ਵੂਕ ਪ੍ਰੋਪਰ ਫਿਰ ਰੰਗੇ ਤੇ ਟੂਕੇ ਨਾਲ ਦੀ ਕੀਤਾ ओरिजिनल ਜਮਾ ਨਾਲ ਦਾ ओरिजिनल ਠੀਕ ਆ ਲੈ ਮਿੱਤਰੋ ਇਧਰੋਂ ਪਿੱਛੋਂ ਵੀ ਦਿਖਾ ਦੇ ਵਿੰਦਰਾ ਸਾਰਾ ਟਰੈਕਟਰ ਹੈ ਨਾ ਸਾਰਾ ਪ੍ਰੋਪਰ ਰੈਡੀ ਹੋ ਗਿਆ ਇੱਥੇ ਰੱਖ ਦੇ ਪ੍ਰੋਪਰ ਰੈਡੀ ਹੋ ਗਿਆ ਸਾਰਾ ਹੈ ਨਾ ਪੂਰਾ ਤੇ ਆਪਾਂ ਤੁਹਾਨੂੰ ਮੂਰ ਨੂੰ ਦਿਖਾਉਣਾ ਇਧਰ ਮੂਰ ਦੇ ਵੀ ਦਿਖਾ ਦੇ ਆ ਜਗਰਾ ਤੇ ਫਿਰ ਉਹ ਟਾਇਰ ਟੂਰ ਪਾ ਕੇ ਜਮਾ ਮੈਨ ਲੱਗਦਾ ਵੀ ਬਿਲਕੁਲ ਨਵਾਂ ਹੀ ਬਣ ਗਿਆ ਟਰੈਕਟਰ ਯਾਰਾ ਬਿਲਕੁਲ ਨਵਾਂ ਹੈ ਨਾ ਹਜੇ 22 ਪਹੁੰਚੇ ਤਾਂ ਨਹੀਂ ਫਿਰ ਉਹਦੇ ਨੇ ਉਹਨਾਂ ਨੇ ਅਜਾਉਣਾ ਸੀਗਾ ਥੋੜਾ ਹਾਂ ਅਜਾ ਉਹਨਾਂ ਨੂੰ ਕੰਮ ਪੈ ਗਿਆ ਵੀਰ ਹੁਣੀ ਕਹਿੰਦੇ ਵੀ ਅਸੀਂ ਕੱਲ ਨੂੰ ਆਵਾਂਗੇ ਤੇ ਉਹਨੇ ਮੈਨੂੰ ਵੀ ਫੋਨ ਲਾ ਦਿੱਤਾ ਜੂਨੇ ਕਹਿੰਦਾ ਤੂੰ ਪਹੁੰਚੀਂ ਕਹਿੰਦਾ ਆ ਜਾ ਟਰੈਕਟਰ ਆਪਾਂ ਕਹਿੰਦਾ ਦਵਾਰ ਦੇਖ ਉਹਨਾਂ ਦੇ ਮਨ 'ਚ ਵੀ ਇਹ ਗੱਲ ਸੀਗੀ ਹਾਂ ਵੀ ਸ਼ਾਇਦ ਨਹੀਂ ਹੋਣਾ ਟਰੈਕਟਰ ਹੋਣਾ ਨਹੀਂ ਪ੍ਰੋਪਰ ਠੀਕ ਆ ਮੈਂ ਇਹ ਜਾ ਸਾਹਮਣੇ ਤੋਹਫਾ ਦੇਣਾ ਯਾ ਦੇਖੋ ਉਹੀ ਟਰੈਕਟਰ ਆ ਕਿ ਨਹੀਂ ਓਕੇ ਮੇਨ ਤੇ ਤਾਂ ਇੰਨੀ ਕ ਜਿਆਦਾ ਆਈ ਆ ਵੀ ਦੂਜੇ ਨਾਲੋਂ ਤੇ ਕਿਣੀ ਆ ਗਈ ਸਹੀ ਗੱਲ ਆ ਉਹਦੇ ਤਾਂ ਆਉਂਦਾ ਵੀ ਸਿੱਧਾ ਕਸਟ ਮਾਰ ਕੇ ਜਾਂ ਉਹ ਕਰਕੇ ਰੰਗ ਰੰਗ ਲਾਏ ਜਾਂਦਾ ਕਸਟ ਮਾਰ ਕੇ ਆਪਾਂ ਸਹੀ ਗੱਲ ਆ ਉਹ ਕਰ ਲਿਆ ਕੋਲਿਆ ਬਣਾ ਆ ਦੇਖੋ ਮੇਥਰ ਕੱਲਾ ਕੱਲਾ ਨਾਟਣਾ ਜਿਵੇਂ ਜਿਵੇਂ ਏਜੰਸੀ ਚੋਂ ਆਉਂਦਾ ਉਵੇਂ ਚੀਜ਼ ਬਣਾਤੀ ਸਾਰੀ ਰੰਗ ਵੀ ਬਹੁਤ ਘੈਂਟ ਹੋਇਆ ਨੇ ਹਨਾ ਉਹ ਵੀ ਜਿੰਕ ਆਹ ਜਿੰਕ ਵਗੈਰਾ ਹਰ ਇੱਕ ਚੀਜ਼ ਠੀਕ ਆ ਓਕੇ ਇਹਦੀ ਏਜੰਸੀ ਤੋਂ ਜਿਹੜੀ ਆਉਂਦੀ ਆ ਹਾਂ ਆ ਸਾਰੀਆਂ ਏਜੰਸੀ ਚੋਂ ਲਿਆ ਕੇ ਪਾਤਾ ਸਮਾਨ ਸਾਰਾ ਇੱਕ ਤਰ੍ਹਾਂ ਪ੍ਰੋਪਰ ਜਮਾਂ ਜੈਨੂਇਨ ਉਵੇਂ ਜੋ ਕਰੀ ਫੀਟਿੰਗ ਹੋ ਗਈ ਨਾ ਸਾਰੀ ਸਾਰਾ ਉਹੀ ਤੇ ਸਾਰੀਆਂ ਚੀਜ਼ਾਂ ਨਵੀਆਂ ਪਈਆਂ ਫਿਰ ਏ ਟੂ ਜ਼ੈਡ ਹਾਂ ਆ ਇਹ ਨਹੀਂ ਵੀ ਆ ਪੇਂਟ ਕਰਕੇ ਪਾਤੇ ਜਾਂ ਕੁਝ ਵੀ ਇਹ ਸਾਰਾ ਜੋ ਜੈਂਕ ਸਮਾਨ ਆਉਂਦਾ ਸੀ origignal ਠੀਕ ਆ ਉਸੇ ਤਰੀਕੇ ਸਾਰਾ ਉਹ ਜੁਕਰ ਕੱਲੇ ਕੱਲੇ ਨਾਟ ਬੋਲਟ ਯਾਰ ਕਹੇ ਜੀ ਬਰੀਕੀ ਦੇ ਨਾਲ ਉਹ ਵੀ ਪਾਈਪਾਂ ਵਗੈਰਾ ਆ ਦੇਖੋ ਹਮ ਸਹੀ ਗੱਲ ਆ ਇਹ ਨਹੀਂ ਉਹਨਾਂ ਨੂੰ ਪੇਂਟ ਆ ਠੀਕ ਆ ਜਿਹੜੀ ਚੀਜ਼ ਬਾਕੀ ਰੰਗ ਦੀ ਕੁਆਲਿਟੀ ਵੀ ਪੂਰੀ ਸਰਾ ਕਰੀ ਪਈ ਆ ਜਰਾ ਆ ਦੇਖੋ ਕਿਹੜੇ ਲੋਟ ਚੋਂ ਚੁੰਕਦਾਗਾ ਹਨਾ ਪੈਟਰਨ ਮਾ ਤੁਹਾਨੂੰ ਮੂੰਹ ਦਿਨਾ ਮੇਟਰ ਰੰਗ ਵਿੱਚ ਹੀ ਰੰਗ ਫਿਰ ਇਹ ਤਾਂ ਟੂਕੇ ਦਾ ਕੀਤਾ origignal ਜੈਂਸੀ ਵਾਲਾ ਹਾਂ ਜੈਂਸੀ ਵਾਲਾ ਠੀਕ ਆ ਸੋ ਲਾ ਦੇ ਮੜੀ ਜੀ ਤੇ ਬਾਕੀ ਆ ਸਾਰਾ ਸਮਾਨ ਨਵਾਂ ਹੀ ਲੱਗਿਆ ਨਾ ਸੀਟ ਵਗੈਰਾ ਐਂਡ ਈ ਉਂਡੀ ਗੀਟਰ ਵਗੈਰਾ ਸਾਰੀ ਫੀਟਿੰਗ ਵਗੈਰਾ ਇਹ ਤਾਂ ਸਾਰਾ ਨਵਾਂ ਹੀ ਲੱਗਣਾ ਸੀ ਚੀਜ਼ ਹੁਣ ਪ੍ਰੋਪਰ ਦੇਖ ਲਓ ਮਟਗੜਾ ਜਿਵੇਂ ਖੜੇ ਜਮਾ ਸਿੱਧੇ ਆ ਠੀਕ ਆ ਜਾਈ ਨਹੀਂ ਕੀ ਲੱਗਦੇ ਅੱਗੇ ਦਾ ਟਾਇਰਾਂ ਦੇ ਛੇਕੇ ਨਾਲ ਹੀ ਉਹ ਹੋ ਗਿਆ ਸੀ ਲੋਹਾ ਇਸ ਤਰ੍ਹਾਂ ਇਸ ਤਰ੍ਹਾਂ ਇੱਥੋਂ ਉੱਠੇ ਵੀ ਸੀ ਆਏ ਆਏ ਹੋਏ ਵੇਖ ਠੀਕ ਹੋਮਗੇ ਸੀਗੇ ਅੱਗ ਲੱਗਣ ਕਰਨਾ ਫਾਰਟ ਪੈ ਗਿਆ ਸੀ ਨਾ ਲਾਲ ਹੋ ਗਏ ਜਮਾ ਠੀਕ ਆ ਮੱਛੇ ਪਿਸਵਾ ਹੋ ਗਈ ਯਾਰ ਹਨਾ ਹਾਂ ਠੀਕ ਆ ਤੇ ਮਾਡਲ ਇਹ ਕਿਹੜਾਗਾ ਇਹ 14 ਤੇ 15 15 ਮਾਡਲ ਦੇ ਕਰੀਬ ਆ ਟਰੈਕਟਰ ਆ ਠੀਕ ਆ ਲੈ ਮਿੱਤਰੋ ਦੇਖੋ ਹੁਣ ਵੀਰਾਂ ਨੇ ਦੁਬਾਰੇ ਰੀਪੇਟ ਕਰਤਾ ਇਹ ਟਰੈਕਟਰ ਨੂੰ ਅੱਗ ਲੱਗ ਕੇ ਜਿਵੇਂ ਕਿ ਜੀ ਸੜ ਕੇ ਸੁਆਹ ਹੋ ਗਿਆ ਸੀ ਟਰੈਕਟਰ ਇਹ ਪਿੰਡ ਰੋੜੀ ਜ਼ਿਲ੍ਹਾ ਸਰਸੇ ਦਾ ਇਹ ਟਰੈਕਟਰ ਆਗਾ ਤੇ ਜਿਹੜੇ ਵੀਰਾਂ ਨੇ ਵੀਡੀਓ ਦੇਖੀਆ ਹੋਣਗੀਆਂ ਉਹਨਾਂ ਨੂੰ ਤਾਂ ਪਤਾ ਹੈ ਨਾ ਇਹ ਟਰੈਕਟਰ ਦਾ ਵੀ ਕੀ ਹਾਲ ਹੋ ਗਏ ਸੀਗੇ ਤੇ ਉਦਦੇ ਦਾ ਕਿ ਜਿਹੜਾ ਵੀ ਵੀਰ ਦੇਖ ਲੈਂਦਾ ਸੀ ਯਾਰ ਹਰੇਕ ਦੇ ਅੱਖੋਂ ਹੰਝੂ ਡਿੱਗਦੇ ਸੀ ਨਾ ਟਰੈਕਟਰ ਦੇਖ ਕੇ ਉਦੋਂ ਨੁਕਸਾਨ ਵੀ ਬਹੁਤ ਹੋਇਆ ਤਕੀ ਜ਼ਿੰਮੇਦਾਰ ਭਰਾਵਾਂ ਦਾ ਆ ਇਹਨਾਂ ਦੀ ਕਣਕ ਵੀ ਹਾਂ ਕਣਕਾਂ ਵਗੈਰਾ ਬਹੁਤ ਯਾਰ ਯਾਰ ਇਤ ਕੀ ਨੁਕਸਾਨ ਹੋਇਆਗਾ ਮਸ਼ੀਨਰੀ ਦਾ ਵੀ ਤੇ ਫਸਲਾਂ ਦਾ ਵੀ ਹਾਂ ਆਪਾਂ ਵੀ ਜਦੋਂ ਉਹਨਾਂ ਨੇ ਦੱਸਿਆ ਜਦੋਂ ਮੇਰੇ ਨਾਲ ਗੱਲ ਹੋਈ ਵੀ ਐ ਕਰਕੇ ਟਰੈਕਟਰ ਵੀ ਮੱਚ ਗਿਆ ਹੈ ਨੁਕਸਾਨ ਹੋ ਗਿਆ ਸਹੀ ਗੱਲ ਆਪਾਂ ਵੀ ਉਹਨਾਂ ਦਾ ਮਾਣ ਤਾਂ ਪੂਰਾ ਰੱਖਿਆ ਠੀਕ ਆ ਤੇ ਮਿੱਤਰੋ ਆਪਣੇ ਵੀਰ ਮਿੱਤਰ ਸੀਗੇ ਉਹਨਾਂ ਨੇ ਆਪਾਂ ਨੂੰ ਫੋਨ ਲਾਇਆ ਕਹਿੰਦਾ ਵੀ ਰੰਗ ਪੇਂਟ ਕਰਵਾਉਣਾਗਾ ਮਾਂ ਤੁਸੀਂ ਕੀ ਰਾਤ ਤੇ ਭਾਈ ਰੂਪੇ ਦੇ ਕੇ ਆ ਜਾ ਕੇ ਤੇਜੂ ਦਾ ਕੰਮ ਫੇਰ ਉਸ ਦੇਖ ਦਸੀ ਨਾ ਵੀ ਹਾਂ ਹੁਣ ਵੀ ਜੇ ਕਿਸੇ ਬੰਦੇ ਨੇ ਟਰੈਕਟਰ ਦੇਖਣਾ ਹਾਂ ਬਸ ਕੱਲ ਨੂੰ ਬਾਈ ਯਾਰ ਕਿਉਂ ਆ ਕੇ ਲੈ ਜਾਣਗੇ ਰੂੜੀ ਕੱਲ ਕੱਲ ਨੂੰ ਪਿੰਡ ਰੂੜੀ ਉਹਨਾਂ ਦਾ ਰੂੜੀ ਹਾਂ ਜਿਲਾ ਸਰਸਾ ਤੱਕ ਪਹੁੰਚ ਜੂਗਾ ਠੀਕ ਆ ਤੇ ਆਪ ਦਾ ਚੈੱਕ ਕਰ ਸਕਦਾ ਹਾਂ ਚੈੱਕ ਕਰ ਸਕਦੇ ਹੋ ਬਾਕੀ ਮਿੱਤਰੋ ਪੁਰਾਣੀਆਂ ਵੀਡੀਓ ਆਪਾਂ ਵਿੱਚ ਵੀਡੀਓ ਕਲਿੱਪ ਲਾ ਦਾਂਗੇ ਸਾਰੇ ਘਟ ਘਟ ਪੁਰਾਣੇ ਮੱਚੇ ਹੋਏ ਟਰੈਕਟਰ ਦੇ ਤੇ ਹੋਂ ਦੀ ਲੁੱਕ ਤੇ ਉਦੋਂ ਦੀ ਲੁੱਕ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਹਣਾ ਹਾਂ ਬਿਲਕੁਲ ਤੇ ਬਾਕੀ ਤੇਜੂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਟਰੈਕਟਰ ਬਹੁਤ ਘੱਟ ਸਮੇਂ ਦੇ ਵਿੱਚ ਤਿਆਰ ਕਰਦਣਾ ਤੇਜੂ ਤੇ ਜੇ ਕਿਸੇ ਵੀਰ ਨੇ ਹੋਰ ਵੀ ਟਰੈਕਟਰ ਮਿੱਤਰੋ ਤਿਆਰ ਕਰਵਾਉਣਾ ਪੇਂਟ ਵਗੈਰਾ ਨਾ ਕਰਾਉਣਾਗਾ ਤਾਂ ਕੰਟ੍ਰੈਕਟਰ ਦਾ ਕਰ ਸਕਦੇ ਹੋ ਨੰਬਰ ਸਕਰੀਨ ਦੇ ਉੱਤੇ ਚੱਲੀਆਂ ਦਾ ਆ ਸਾਹਮਣੇ ਭਾਈ ਰੂਪੇ ਵਾਲਾ ਪੋਲੋ ਹੋਗਾ ਇਧਰਲੀ ਸਾਈਡ ਰਾਮਪੁਰ ਵਾਲੀ ਛੜ ਆ ਗਈ ਇਧਰਲੀ ਸਾਈਡ ਸਲਾਦਪੁਰੇ ਵਾਲੀ ਆ ਗਈ ਤੇ ਆ ਭਾਈ ਇਹ 59 11 ਦਾ ਦਿੰਦਾ ਨਾ ਪ੍ਰੋਪਰ ਕੰਮ ਹੈਗਾ ਹੀ ਹੈਗਾ 4x4 ਕਰਨ ਦਾ ਨਵੇਂ ਦਰੇ ਵਰਗੇ ਇਧਰ ਆ ਗਏ ਵੀ ਮੋਡੀਫਿਕੇਸ਼ਨ ਹੋ ਕੇ ਗਿਆ ਹੋਇਆ ਸੀ ਨਾ ਪਹਿਲਾਂ ਹੋ ਕੇ ਗਿਆ ਠੀਕ ਆ ਦਾ ਮੋੜਾ ਮੋਟਾ ਕੰ ਤੇ 9311 ਜਵੇਂ 4/4 ਇਧਰਲੀ ਸਾਈਡ ਤੇ ਖੜੀ ਜਾਂਦਾ ਖੜਾਗਾ ਇਹਦਾ ਵੀ ਕੰਮ ਚੱਲੀ ਜਾਂਦਾ ਪ੍ਰੋਪਰ ਇਹਨਾਂ ਕੋਲੇ ਤੇ ਇਹ ਟਰੈਕਟਰ ਆਪਾਂ ਵਿੱਚ ਦੀ ਇਹਨਾਂ ਨੂੰ ਕਿਹਾ ਵੀ ਸਾਨੂੰ ਤਿਆਰ ਕਰਕੇ ਦੇਵੋ ਘੱਟ ਤੋਂ ਘੱਟ ਸਮੇਂ ਦੇ ਵਿੱਚ ਤੇ ਪਹਿਲਾਂ ਇਹਦਾ ਇੰਜਨ ਦਾ ਸਾਰਾ ਕੰਮ ਹੋਇਆ ਉਤੇ ਟਾਈਮ ਵੱਧ ਲੱਗ ਗਿਆ ਉਹ ਚੀਜ਼ ਤੇ ਟਾਈਮ ਵੱਧ ਲੱਗ ਗਿਆ ਤੇ ਰੰਗ ਤੇ ਘੱਟ ਲੱਗਿਆ ਨਾ ਤੇ ਬਾਕੀ ਟਾਰ ਵਗੈਰਾ ਨਵੀਂ ਪੋਣੇ ਸੀ ਵੀਰੇ ਨਵੇਂ ਭਾਅ ਕਿਹਨਾਂ ਗੱਲ ਵਾਂਗ ਗਈ ਟਰੈਕਟਰ ਦੀ ਦੁਆਰੇ ਕਹਦੀ ਵੀ ਸਹੀ ਹੋਗਾ ਸਲਾਮਤ ਹਾਂ ਬਹੁਤ ਵਧੀਆ ਕੰਮ ਨਹੀਂ ਤਾਂ ਕਵਾੜ ਚ ਹੀ ਰੰਨ ਜਾਂਦਾ ਰ ਪਟਿਆਲੇ ਹਾਂ ਸਾਰੇ ਵੀ ਹੁਣ ਜਿਹਦੇ ਟਰੈਕਟਰ ਆਇਆ ਵੀ ਇੱਥੇ ਚਲੋ ਇੱਥੇ ਬਾਹਰ ਕੰਮ ਘੁੰਮਕਾਰ ਦੇ ਬਾਹਰ ਖੜਾ ਰਹਿਂਦਾ ਏ ਟਰੈਕਟਰ ਠੀਕ ਆ ਸਾਰੇ ਕਹਿੰਦੇ ਕਵਾੜ ਚੋਂ ਲਿਆਂਦਾ ਹਾਂ ਕਵਾੜ ਚੋਂ ਲਿਆਂਦਾ ਕਵਾੜ ਕੀ ਕਰਨਾ ਸੀ ਇਹ ਠੀਕ ਆ ਪਰ ਅੱਜ ਆ ਕੇ ਦੇਖਦੇ ਹਾਂ ਹਾਂ ਵੀ ਅੱਜ ਜਿਹੜੀ ਨਹਾਰਾ ਟਰੈਕਟਰ ਦੀ ਬਦਲ ਗਈ ਜਮਾ ਅੱਜ ਨਵੇਂ ਵਾਲੀ ਹੋ ਗਈ ਜਮਾ ਹੁਣ ਤਾਂ ਕੱਲੇ ਹਾਰ ਦੀ ਘਾਟ ਰਹਿ ਗਈ ਕੱਲ ਨੂੰ ਉਹਨਾਂ ਦੇ ਆਉਂਦੇ ਨੂੰ ਮੈਂ ਕਹਿੰਦਾ ਹਾਰ ਵੀ ਪਾ ਕੇ ਖੜਾ ਦੇ ਟਰੈਕਟਰ ਤੇ ਉਹਨਾਂ ਦਾ ਵੀ ਕਹਿੰਦੀ ਜੀ ਸਾਹਿਬ ਪੂਰਾ ਹੋ ਜੇ ਵੀ ਹਾਂ ਵੀ ਟਰੈਕਟਰ ਆਏਗਾਗਾ ਬਾਕੀ ਕੱਲ ਨੂੰ ਕੱਲ ਵਾਲੀ ਵੀਡੀਓ ਕਲਿੱਪ ਵੀ ਬਣਾ ਲਈ ਉਹਨਾਂ ਦੇ ਵੀਰਾਂ ਨੂੰ ਪੁੱਛ ਲਈ ਮੜਾ ਜਾ ਵੀ ਕੰਮ ਕਿਵੇਂ ਲੱਗਿਆ ਹੈਨਾ ਉਹਨਾਂ ਨੂੰ ਪੁੱਛ ਕੇ ਆਪਾਂ ਵੀਡੀਓ ਹਾਂ ਇੰਨੇ ਟਰੈਕਟਰ ਤਿਆਰ ਕਰਤੇ ਠੀਕ ਆ ਕੋਈ ਵੀ ਹਜੇ ਤੱਕ ਇਹ ਬੰਦਿਆਂ ਦੀ ਇੱਕ ਸਫਤਤਾ ਗਈ ਹਜੇ ਤੱਕ ਇਹਨਾਂ ਨੇ ਮੈਥੋਂ ਫੋਟੋ ਨਹੀਂ ਮੰਗਵਾਈ ਟਰੈਕਟਰ ਦੀ ਟਰੈਕਟਰ ਦੀ ਗਈ ਨਹੀਂ ਫੋਟੋ ਇੱਕ ਵੀ ਫੋਟੋ ਨਹੀਂ ਗਈ ਹਜੇ ਤੱਕ ਜਿੱਦਾਂ ਮੱਚ ਆਇਆ ਵਾ ਹਾਂ ਤਿਆਰ ਹੁੰਦੇ ਚ ਨਹੀਂ ਬੰਦਾ ਕਹਿੰਦਾ ਵੀ ਮੇਰਾ ਟਰੈਕਟਰ ਖਰੀਦ ਹਾਂ ਵੀ ਕਿੰਨਾ ਕਹਿੰਦਾ ਅੱਜ ਵੀ ਜੀ ਲੱਗੀ ਰਹਿੰਦੇ ਆ ਕਿ ਵਿੱਚ 1% ਵੀ ਇੱਕ ਫੋਟੋ ਵੀ ਨਹੀਂ ਹਜੇ ਉਹਨਾਂ ਨੂੰ ਠੀਕ ਆ ਉਹਨਾਂ ਨੂੰ ਇੱਕ ਸਰਪ੍ਰਾਈਜ਼ ਦੇਣਾ ਓਕੇ ਜੀ ਦਾ ਠੀਕ ਆ ਵੀਡੀਓ ਆਪਾਂ ਲੇਟ ਪਾਵਾਂਗੇ ਉਹਨਾਂ ਦੇ ਘਰੇ ਪਹੁੰਚਣ ਤੋਂ ਬਾਅਦ ਹਾਂ ਬਾਕੀ ਮਿੱਤਰੋ ਤੁਸੀਂ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ ਇਹ ਉਹੀ ਟਰੈਕਟਰ ਆ ਪਿੰਡ ਰੋੜੀ ਵਾਲਾ ਜਿਹੜਾ ਸਾਥੇ ਵਾਲਾ ਜਿਹੜਾ ਅੱਗ ਦੀ ਲਵੇੜਦੇ ਉਹਨਾਂ ਵਿੱਚ ਆਉਣ ਕਾਰਨ ਇਹ ਸਾਰਾ ਟਰੈਕਟਰ ਮੱਚ ਗਏ ਇਹ ਕਿ ਇਹਦਾ ਦੁਬਾਰੇ ਜਨਮ ਹੋਇਆ ਟਰੈਕਟਰ ਦਾ ਤੇ ਬਾਕੀ ਰੰਗ ਪੇਟ ਹੋਇਆ ਸਾਰਾ ਇੰਜਨ ਗੇਅਰ ਦਾ ਕੰਮ ਹੋਇਆਗਾ ਤੇ ਬਾਕੀ ਤੁਸੀਂ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਕੋਈ ਗੱਲ ਬਾਤ ਹੋਰ ਆਪਾਂ ਤਾਂ ਇਹ ਕਹਿੰਨੇ ਆ ਆਪਣੇ ਜਿਹੜੇ ਦਰਸ਼ਕ ਦਰਸ਼ਕ ਆਪ ਨੂੰ ਦੇਖ ਰਹੇ ਆ ਆਪਣੀ ਵੀਡੀਓ ਲਾਈਕ ਤੇ ਕਮੈਂਟ ਕਰਦੇ ਆ ਆਪਾਂ ਉਹਨਾਂ ਨੂੰ ਇਹ ਕਹਿੰਨੇ ਆ ਵੀ ਜੇ ਕੰਮ ਕਰਵਾਉਣਾ ਜੈਨੂਨ ਤਰੀਕੇ ਨਾਲ ਜੈਨੂਨ ਤਰੀਕੇ ਨਾਲ ਕਰਵਾਓ ਉਹ ਬੰਦਾ ਸਾਡੇ ਨਾਲ ਕੰਟੈਕਟ ਕਰੇ ਸਹੀ ਗੱਲ ਆ ਹਾਂ ਹਾਂ ਆਪਾਂ ਉਹ ਕੰਮ ਨਹੀਂ ਕਰਦੇ ਵੀ ਹੋਰ 10000 ਚ ਹੋਜੂ 15 ਚ ਹੋਜੂਗਾ ਵੀ ਕਰ ਦਾਂਗੇ ਆ ਉਹ ਚੀਜ਼ ਨਹੀਂ ਠੀਕ ਆ ਆਪ ਅਗਲੇ ਨੂੰ ਆਪ ਗਾਈਡਨਸ ਸਹੀ ਕਰਦੇ ਆ ਵੀ ਆ ਚੀਜ਼ ਤੇ ਪੈਸਾ ਤੇਰਾ ਵੀਰ ਲੱਗਣਾ ਹਾਂ ਸਹੀ ਗੱਲ ਜਮਾਣਾ ਸੋਸ ਆ ਵੀ ਬੈਂਡ ਆ ਜਿਹੜੇ ਇੰਨੇ ਡੈਂਟ ਨੇ ਬਹੁਤ ਘਾਟ ਨਿਕਲਦੇ ਨੇ ਚੀਜ਼ਾਂ ਚੋਂ ਇਹ ਜਮਾਂ ਲੱਗਦੀ ਜਵੇਂ ਜਮਾਂ ਨਵੀਂ ਲਾਈ ਹੁੰਦੀ ਆ ਨਾ ਇਹ ਬਾਕੀ ਜਿੰਨਾ ਵੀ ਮੈਂ ਸਪੇਅਰ ਪਾਰਟ ਦਾ ਸਮਾਨ ਹੁੰਦਾ ਹਰ ਇੱਕ ਚੀਜ਼ ਕੰਪਨੀ ਦੀ ਨਵੀਂ ਲਾਉਣਾ ਠੀਕ ਆ ਉਹ ਨਹੀਂ ਵੀ ਪੇਂਟ ਮਾਰਤਾ ਪੁਰਾਣੀ ਪ੍ਰਕਾਸ਼ਤੀ ਜਾਂ ਕੁਝ ਵੀ ਤੇ ਬਾਕੀ ਮਿੱਤਰੋ ਕਿਵੇਂ ਤਿਆਰ ਹੋਇਆ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ 15 14 ਮਾਡਲ ਟਰੈਕਟਰ ਆ ਇਹ ਤੇ ਇਕੱਠੇ ਤੇਲ ਵਾਲਾ ਹੈਗਾ ਟਰੈਕਟਰ ਇਹ ਤੇ ਜਿਹੜੇ ਵੀਰ ਨੂੰ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜਰੂਰ ਦੱਸੋ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਹਰੇਕ ਬੰਦਾ ਜਿਹੜਾ ਵੀਰ ਦੇਖੀ ਜਾਂਦਾ ਵੀ ਇਹ ਟਰੈਕਟਰ ਹੈ ਰੋੜੀ ਵਾਲਾ ਪਿੰਡ ਸਾ ਪਿੰਡ ਰੋੜੀ ਜਿਹੜਾ ਸਰਸੇ ਵਾਲਾ ਟਰੈਕਟਰ ਜਿਹੜਾ ਅੱਗ ਦੀ ਲਵੇਟ ਦੇ ਵਿੱਚ ਜਮਾ ਖਤਮ ਹੋ ਚੁੱਕਿਆ ਸੀ ਤੇ ਹੁਣ ਇਸ ਟਰੈਕਟਰ ਦਾ ਦੁਬਾਰੇ ਜਿਹੜਾ ਜਨਮ ਹੋਇਆ ਤੇ ਬਾਕੀ ਕਰ ਦਿਓ ਵੀਡੀਓ ਸ਼ੇਅਰ ਤੇ ਮਿਲਦੇ ਆਂ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ ਧੰਨਵਾਦ